ਆਗਤ ਕੀਤੇ ਗਏ ਜਿਨੇ ਭਾਰਤ ਦੇ ਸੰਵਿਧਾਨ ਭਾਰਤ ਦੇ ਸੰਵਿਧਾਨ ਬਈਨਾ ਤੋਂ ਤੇ ਕਾ ਤੇ ਉਸ ਤੋਂ ਬਾਅਦ ਲੋਕਾਂ ਦੀ ਸੇਵਾ ਵੀ ਕਰਨੀ ਆ ਠੀਕ ਹੈ ਤੁਰੇ ਫਿਰਦੇ ਆ ਉਸ ਦਾਦਾ ਮੁੰਡੇ ਤੁਰੇ ਫਿਰਦੇ ਆ ਬੰਦਾ ਵੀ ਬਹੁਤ ਬਹੁਤ ਜ਼ਿਆਦਾ ਤਾਂ ਮੁੰਡੇ ਜਿਹੜੇ ਆ ਹਰ ਤਰ੍ਹਾਂ ਦਾ ਨਸ਼ਾ ਟੂਪਾਰਟ ਆ ਪਹਜੋ ਵੀ ਹੁੰਦੀ ਆ ਸਭ ਕਿੱਥੇ ਜਾ ਰਹੇ ਨਸ਼ਾ ਦੇਖੋ ਜੀ ਇਹ ਸਾਰਾ ਸਾਡਾ ਪਰਿਵਾਰ ਹੈ ਅਸੀਂ ਰਲ ਮਿਲ ਕੇ ਕੰਮ ਕਰ ਰਹੇ ਆ ਔਰ ਜਿਹੜੇ ਵੀ ਕੋਈ ਕੰਮ ਜਿੰਨਾ ਦੇ ਰੁਕੇ ਆ ਜਾਂ ਰਹਿ ਜਾਂਦੇ ਨੇ ਉਹ ਮੇਰੇ ਮੈਨੂੰ ਇਹ ਹੁੰਦਾ ਵੀ ਚਲੋ ਸਾਡੀਆਂ ਵੀ ਨਜ਼ਰਾਂ ਦੇ ਵਿੱਚੋਂ ਲੰਘ ਜਾਣ ਅੱਜ ਬਤੌਰ ਕਮਿਸ਼ਨਰ ਸਾਹਿਬ ਪੁਲਿਸ ਪ੍ਰਸ਼ਾਸਨ ਸਾਰੇ ਪ੍ਰਾਪਰ ਅਲੱਗ-ਅਲੱਗ ਅਧਿਕਾਰੀ ਜਿਹੜੇ ਨੇ ਸਾਰੇ ਪਹੁੰਚਨੇ ਉਹਨਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ ਔਰ ਉਹਨਾਂ ਦੇ ਹੱਲ ਜਿਹੜੇ ਨੇ ਇੱਕ ਪਾਸੇ ਸਾਡੀ ਟੀਮ ਵੀ ਨੋਟ ਕਰ ਰਹੀ ਹੈ ਇੱਕ ਪਾਸੇ ਪ੍ਰਸ਼ਾਸਨ ਵੀ ਨੋਟ ਕਰ ਰਿਹਾ ਅਸੀਂ ਫਿਰ ਰਿਪੀਟ ਮੀਟਿੰਗ ਲਾਵਾਂਗੇ ਜਿਨ੍ਹਾਂ ਦੇ ਵਿੱਚੋਂ ਜਿਹੜੇ ਨਵੇਂ ਅਗੋਂ ਫਿਰ ਕੰਮ ਲਾਵਾਂਗੇ ਪੁਰਾਣਿਆਂ ਦੇ ਹੱਲ ਕਰਕੇ ਦਵਾਂਗੇ ਔਰ ਇਹਦੇ ਨਾਲ ਨਾਲ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਵਾਰਡ ਨੰਬਰ 24 ਦੇ ਵਿੱਚੋਂ ਜਿਹੜਾ ਇੱਕ ਕਾਂਗਰਸ ਦਾ ਕਿਲਾ ਮੰਨਿਆ ਜਾਂਦਾ ਸੀ ਉੱਥੇ ਵੀ ਆਮ ਆਦਮੀ ਪਾਰਟੀ ਨੇ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ ਕਿਉਂਕਿ ਮੈਂ ਦੇਖ ਰਿਹਾ ਜੀ ਆਮ ਆਦਮੀ ਪਾਰਟੀ ਦਾ ਦਿਨੋ-ਦਿਨ ਪਿਆਰ ਦਿਨੋ-ਦਿਨ ਗਰਾਫ ਜਿਹੜਾ ਲੋਕਾਂ ਪ੍ਰਤੀ ਉਹ ਵਧਦਾ ਜਾ ਰਿਹਾ ਹੈ ਅੱਜ ਸਾਡੇ ਜਿਹੜੇ ਉੱਥੋਂ ਦੇ ਬਣੇ ਹੋਏ ਕਾਉਂਸਲਰ ਸੀ ਅੱਜ ਉਹਨਾਂ ਨੂੰ ਵੀ ਜਿਹੜੀ ਸੋਚ ਜਿਹੜੀ ਆ ਅੱਜ ਸਾਡੇ ਕਮਿਸ਼ਨਰ ਸਾਹਿਬ ਐਸਡੀਐਮ ਸਾਹਿਬ ਨੇ ਉਹਨਾਂ ਨੂੰ ਸੋਚ ਇਕਾਈ ਹੈ ਮੈਂ ਨਾਲ ਦੇ ਨਾਲ ਉਹਨਾਂ ਨੂੰ ਵੀ ਵਧਾਈ ਦੇਣੇ ਚਾਹਨਾ ਔਰ ਇਹੋ ਆਸ ਕਰਦਾ ਵੀ ਤਗੜੇ ਹੋ ਕੇ ਆਪਣੇ ਏਰੀਆ ਆਪਣੀ ਵਾਰਡ ਦੀ ਜਿਹੜੀ ਸੇਵਾ ਕਰਨਗੇ ਲੋਕਾਂ ਦਾ ਜਿਹੜਾ ਮਿਹਨਤ ਕਰਕੇ ਕੰਮ ਕਰਕੇ ਮਨ ਜਿੱਤ ਨਵੇਂ ਪ੍ਰੋਜੈਕਟ ਹੋਰ ਕਿਰੇ ਆ ਰਹੇ ਜੀ ਮਨ ਲਗਾ ਅ ਜਿਉਂ-ਜਿਉਂ ਕੰਮ ਚੱਲੀ ਜਾਣਾ ਜੀ ਨਵੇਂ ਆ ਹੀ ਜਾਣੇ ਉਹ ਸਸਪੈਂਸ ਰਹਿਣ ਦਿਓ ਜੀ ਉਹ ਜੇ ਪਹਿਲਾਂ ਦਾਸ ਤੇ ਫਿਰ ਉਹਦਾ ਫਾਇਦਾ ਕੋਈ ਨਹੀਂ ਹੁੰਦਾ ਠੇਕੇਦਾਰ ਵੀ ਕੋਈ ਜਿਹੜੇ ਨੇ ਕੰਮ ਨਹੀਂ ਕਰਦੇ ਉਹਨਾਂ ਤੇ ਦੇਖੋ ਜੀ ਜਿਹੜਾ ਜਿਹੜਾ ਠੇਕੇਦਾਰ ਨਹੀਂ ਕੰਮ ਕਰੂਗਾ ਦੇਖੋ ਇੱਥੇ ਲੋਕਾਂ ਦੀ ਫਰਮਾਇਸ਼ ਲੋਕ ਖੁਸ਼ ਨੇ ਤੇ ਆਪਾਂ ਖੁਸ਼ ਆ ਇਹ ਸਿਰਫ ਤੇ ਸਿਰਫ ਨਾ ਤੇ ਕੋਈ ਇਹ ਪਾਰਟੀ ਦੀ ਮੀਟਿੰਗ ਆ ਮੈਂ ਉਹਨਾਂ ਨੂੰ ਇੱਕੋ ਬੇਨਤੀ ਕੀਤੀ ਸੀ ਵੀ ਜਿਨ੍ਹਾਂ ਦੇ ਮੈਨੂੰ ਟੈਲੀਫੋਨ ਆਉਂਦੇ ਸੀ ਮੈਂ ਜਿਹਦੇ ਰਿਲੇਟਡ ਮੈਨੂੰ ਕੰਮ ਦੱਸਦੇ ਸੀ ਮੈਂ ਉਹਨਾਂ ਨੂੰ ਕਿਹਾ ਵੀ ਇੱਕ ਵਾਰੀ ਤੁਸੀਂ ਇੱਥੇ ਆ ਜਿਓ ਸਾਰੇ ਅੱਜ ਜਿਨ੍ਹਾਂ ਜਿਨ੍ਹਾਂ ਦੇ ਕੰਮ ਪੈਂਡਿੰਗ ਨੇ ਸਾਡੇ ਸਾਰੇ ਲੀਡਰ ਸਾਹਿਬਾਨ ਨੇ ਵੀ ਨੋਟ ਕਰ ਲਏ ਨੇ ਅਫਸਰ ਸਾਹਿਬਾਨਾਂ ਨੇ ਵੀ ਨੋਟ ਕਰ ਲਏ ਨੇ ਉਹਦਾ ਤਾਲਮਿਲ ਕਰਕੇ ਉਹ ਕੰਮ ਦੇ ਹੱਲ ਕੀਤੇ ਜਾਣਗੇ ਐਮਐਲਏ ਸਾਹਿਬ ਸੀਤੀਏ ਐਮਸੀ ਸਾਹਿਬ ਉਹਨਾਂ ਨੂੰ ਵੀ ਅੱਜ ਸੌਂਚ ਕਾਈ ਗਈ ਹੈ ਕੀ ਕਹਿਣਾ ਚਾਹੀਦਾ ਦੇਖੋ ਜੀ ਮੈਂ ਆਪਣੇ ਮਾਨਯੋਗ ਐਮਐਲਏ ਸਾਹਿਬ ਸ਼ਹਿਰੀ ਕਸੀ ਦਾ ਅੱਗੇ ਵੀ ਧੰਨਵਾਦ ਕਰਦਾ ਉਹ ਦਿਲ ਦੀ ਕਰ ਰਹੀਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੂੰ ਇੱਕ ਵਲੰਟੀਅਰ ਇੱਕ ਵਰਕਰ ਬਸ ਉਹਨਾਂ ਦੀ ਮਿਹਨਤ ਨੂੰ ਵੇਖ ਕੇ ਹਰ ਇੱਕ ਚੀਜ਼ ਦੇ ਅੰਦਰ ਇਸ ਸਾਦਸ ਨੂੰ ਉਹਨਾਂ ਨੇ ਮਾਰਕਟ ਕਮੇਟੀ ਦੀ ਚੇਅਰਮੈਨ ਦਾ ਚੁਣਿਆ ਤੇ ਮੈਂ ਬੜਾ ਧੰਨਵਾਦ ਕਰਦਾ ਔਰ ਉਸੇ ਤਰ੍ਹਾਂ ਦੇਖਦੇ ਹੋਏ ਸਾਡੇ ਐਮਸੀ ਸਾਹਿਬ ਸੀਗੇ ਇਹ ਜਦੋਂ ਦੇ ਪਾਰਟੀ ਦੇ ਨਾਲ ਤੁਰੇ ਸੀਗੇ ਔਰ ਉਹਦੀ ਮਿਹਨਤੀ ਸੀਗੇ ਇਹ ਪਾਰਟੀ ਉਹ ਆ ਜਿਹੜੇ ਤਗੜਿਆਂ ਨੂੰ ਨਹੀਂ ਮਿਹਨਤੀਆਂ ਨੂੰ ਅੱਗੇ ਲੈ ਕੇ ਆਉਂਦੀ ਹੈ ਤੇ ਮੈਂ ਮਾਨ ਮੈਨੂੰ ਸਾਨੂੰ ਸਾਰਿਆਂ ਨੂੰ ਮਾਨ ਆ ਕਿ ਸਾਨੂੰ ਇਸ ਤਰ੍ਹਾਂ ਦੀ ਪਾਰਟੀ ਵਿੱਚ ਆਨ ਦਾ ਮੌਕਾ ਮਿਲਿਆ ਔਰ ਸਾਨੂੰ ਸ਼ਹਿਰੀ ਕਲਸੀ ਵਰਗਾ ਲੀਟਰ ਮਿਲਿਆ ਅਸੀਂ ਦਿਲੋਂ ਰੇਣੀ ਰਵਾਂਗੇ ਕਿ ਹਾਂ ਵੀ ਸਾਡਾ ਖਾਸ ਕਰਕੇ ਮੇਰਾ ਸਮੁੱਚਾ ਪਰਿਵਾਰ ਆਵਾ ਦੀ ਪਾਰਟੀ ਹਟਾਰੇ ਦਾ ਅਸੀਂ ਸ਼ਹਿਰੀ ਕਲਸੀ ਦੇ ਰੇਣੀ ਰਵਾਂਗੇ ਹਮੇਸ਼ਾ ਇਹ ਜਿਹੜਾ ਅਮਮ ਚ ਸ਼ਹਿਰੀ ਕਲਸੀ ਕਸ ਕਾਲੀ ਪ੍ਰਧਾਨ ਪੰਜਾਬ ਸਾਡੇ ਐਮਐਲਏ ਸਾਹਿਬ ਬਹੁਤ ਵਧੀਆ ਪ੍ਰਾਲਾ ਕਰ ਰਿਹਾ ਜੀ ਜੋ ਇਦਾਂ ਦੇ ਅਜ ਤੱਕ ਕਦੀ ਕਿਸੇ ਨੇ ਮਿਲ ਨਹੀਂ ਕੀਤੀ ਨਹੀਂ ਸੀ ਹੁਣ ਬਹੁਤ ਵਧੀਆ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ ਜੀ ਅਗੂ ਵੀ ਕਰੇਗੀ ਕੋਈ ਕਦੀ ਸਮੱਸਿਆ ਸੁਣੂਗੀ ਜੀ ਤੇ ਕਰ ਰਹੀ ਹੈ ਕੰਮ ਕਿੱਦਾਂ ਨਸ਼ੇ ਦੀ ਜਿਹੜੀ ਗੱਲ ਹੈ ਨਸ਼ੇ ਦੀ ਗੱਲ ਚਲਦੀ ਰਹਿੰਦੀ ਹੈ ਨਸ਼ਿਆ ਤਾਂ ਬਹੁਤ ਵਧੀਆ ਜਿਹੜਾ ਕੋਈ ਹੰਤਮਾਨ ਦੀ ਸਰਕਾਰ ਜਿਹੜੀ ਹੈ ਪੀਲੇ ਪੰਦੇ ਚਲਾ ਰਹੀ ਹੈ ਬਿਲਡਿੰਗਾਂ ਬਣਾਈਆਂ ਨੇ ਉਹ ਕਿੱਦਾਂ ਦਾ ਲੱਗਦਾ ਤੁਹਾਨੂੰ ਜੀ ਉਹ ਬਹੁਤ ਵਧੀਆ ਉਹ ਵਧੀਆ ਕੰਮ ਹੈ ਜੀ ਕਿ ਜਿਹੜਾ ਨਸ਼ੇ ਵਾਲਾ ਨੇ ਆਪਣੇ ਦੋ ਨੰਬਰ ਦੇ ਕਾਰੋਬਾਰ ਕਰਕੇ ਬਣਾਈਆਂ ਆਪਣੇ ਪ੍ਰਾਪਰਟੀ ਉਹਨਾਂ ਨੂੰ ਕਰਨਾ ਚਾਹੀਦਾ ਪੀਲਾ ਪੰਜਾਬ ਬਿਲਕੁਲ ਸਹੀ ਗੱਲ ਹੈ ਜੀ ਲੋਕ ਬਹੁਤ ਖੁਸ਼ ਨੇ ਕੀ ਆ ਕੰਮ ਹੋ ਰਿਹਾ ਜੀ ਬਿਲਕੁਲ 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 ਦੇਣਾ ਚਾਹੀਦਾ ਜੀ ਸਾਰਿਆਂ ਨੂੰ ਸਾਰੀ ਪਬਲਿਕ ਨੂੰ ਵੀ ਸਾਥ ਦੇਣਾ ਚਾਹੀਦਾ ਜੀ ਉਹਨਾਂ ਦੇ ਨਾਲ ਰਲ ਕੇ ਕੰਮ ਕਰਨਾ ਚਾਹੀਦਾ ਜੀ ਫਤਿਹ ਬਲੋ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾ ਆਪਣਾ ਨੇਤਾ ਜੀ ਨੇ ਬੰਦਾਰਖਾਣੇ ਜਿਨ੍ਹਾਂ ਨੂੰ ਇੱਕ ਨਮਾਣੇ ਬੰਦੇ ਨੂੰ ਜ਼ਮੀਨ ਤੋਂ ਚੋਕੇ ਸਮਾਨ ਤੇ ਬਣਾਇਆ ਇਹਨਾਂ ਦੀ ਬਦੌਲਤ ਅੱਗੇ ਸਰਕਾਰਾਂ ਕਿਉਂ ਨਹੀਂ ਮਾਰੇ ਬੰਦੇ ਨੂੰ ਪਹੁੰਚਦੀਆਂ ਕਿਉਂਕਿ ਇਹਨਾਂ ਨੇਤਾ ਜੀ ਨੇ ਆਮ ਪਾਰਟੀ ਆ ਆਮ ਬੰਦਿਆਂ ਨੂੰ ਹੀ ਨੇਤਾ ਜੀ ਨੇ ਬਹੁਤ ਬਹੁਤ ਮبارਖਾਂ ਇਹਨਾਂ ਨੂੰ ਵੀ ਇਹਨਾਂ ਥੱਲੋ ਚੁੱਕ ਕੇ ਤਾਂ ਕੀਤਾ ਬਹੁਤ ਅੱਜ ਉਹਨਾਂ ਨੇ ਸੌ ਚੱਕ ਸਮਾਗਮ ਤੇ ਤੁਹਾਨੂੰ ਸੱਦਿਆ ਸੱਦਿਆ ਤੇ ਨਾਲ ਦੀ ਨਾਲ ਜੀ ਲੱਡੂ ਵੀ ਕਵਾਏ ਜੀ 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 ਤੇ ਕਿਹੜੇ ਕੰਮ ਪਹਿਲ ਦੇ ਅਧਾਰ ਤੇ ਹੋਣਗੇ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਆਪਣੇ ਤੁਹਾਡੇ ਉਥੂ ਦੇ ਵਰਕਰ ਨੇ ਜਿਨ੍ਹਾਂ ਨੇ ਸਪੋਰਟ ਕੀਤੀ ਹੈ ਤੁਹਾਡੇ ਨਾਲ ਪਹਿਲੇ ਅਧਾਰ ਦੇ ਕੰਮ ਆਪਣੇ ਜਿਹੜੇ ਰਹਿੰਦੇ ਨੇ ਕੁਝ ਕੰਮ ਤੇ ਨੇਤਾ ਜੀ ਨੇ ਕਰਾਤੇ ਨੇ ਕਾਫੀ ਕੰਮ ਕਰਾਏ ਨੇ ਨੇਤਾ ਜੀ ਨੇ ਹੁਣ ਜਿਹੜਾ ਥੋੜਾ ਇੱਕ ਕੰਮ ਸਾਡਾ ਰਹਿਦਾ ਏ ਉਹ ਜ਼ਰੂਰ ਕਰਾਵਾਂਗੇ ਰਸਿਵਾ ਸਾਡਾ ਪੈਣ ਵਾਲਾ ਏ ਬਸ ਉਹ ਨੇਤਾ ਜੀ ਨੂੰ ਕਹਤਾ ਏ ਉਹ ਵੀ ਨੇਤਾ ਜੀਾਂ ਦੇ ਥੋੜੇ ਚਿਰ ਤੱਕ ਤੁਹਾਡਾ ਚੱਲੂ ਹੋ ਜਾਏਗਾ ਜੀ ਐਮਸੀ ਸਾਹਿਬ ਆਮ ਪਾਰਟੀ ਦੀ ਸਰਕਾਰ ਤੇ ਆਮ ਲੋਕਾਂ ਨੂੰ ਹੀ ਉਹਦੇ ਦਿੱਤੇ ਜਾ ਰਹੇ ਨੇ ਕੀ ਕਹਿਣਾ ਚਾਹਦੇ ਆ ਆਮ ਲੋਕਾਂ ਨੂੰ ਜਿਹੜਾ ਆਪਣਾ ਨੇਤਾ ਜੀ ਨੇ ਵਾਅਦੇ ਕੀਤੇ ਸੀ ਭਗਵਾਨ ਭਗਵਾਨ ਜੀ ਨੇ ਭਗਵਾਨ ਦਮਨ ਜੀ ਨੇ ਆਪਣੇ ਐਮਐਲਏ ਸਾਹਿਬ ਨੇ ਉਹ ਆਪਣੇ ਵਾਅਦੇ ਪੂਰੇ ਡੇ ਨਾ ਕਰਨੇ